ਅੰਮ੍ਰਿਤਸਰ ਤੋਂ ਵੱਡੀ ਖਬਰ ਆਈ ਸਾਹਮਣੇ। ਥਾਣਾ ਮਕਬੂਲਪੁਰਾ ਪੁਲਿਸ ਨੇ ਲੁੱਟ ਖੋਹ ਦੀ ਵਾਰਦਾਤ 'ਚ ਤੁਰੰਤ ਕਾਰਵਾਈ ਕਰਦਿਆਂ ਦੋ ਦੋਸ਼ੀਆਂ ਨੂੰ ਕੇਵਲ 24 ਘੰਟਿਆਂ 'ਚ ਗ੍ਰਿਫਤਾਰ ਕੀਤਾ। ਦੋਸ਼ੀਆਂ ਕੋਲੋਂ 94,000 ਨਕਦੀ, ਇੱਕ ਮੋਬਾਈਲ ਫੋਨ ਅਤੇ ਵਾਰਦਾਤ ਵਰਤੀ ਗਈ ਮੋਟਰਸਾਈਕਲ ਹੋਈ ਬਰਾਮਦ।
ਮਾਨਯੋਗ ਸੀਪੀ ਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸ ਵੱਲੋਂ ਸ਼ਹਿਰ ਵਿੱਚ ਜਿਹੜੇ ਮਾੜੇ ਅਨਸਰ ਹੈਗੇ ਆ, ਇਹਨਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਉੱਪਰ ਕੰਮ ਕਰਦੇ ਹੋਏ ਇੱਕ ਸਨੈਚਿੰਗ ਦੀ ਘਟਨਾ ਹੋਈ ਸੀਗੀ ਮਕਬੂਲਪੁਰੇ ਦੇ ਇਲਾਕੇ ਵਿੱਚ, ਜਿਸ ਵਿੱਚ ਸੁਖਜੀਤ ਕੌਰ ਜਿਹੜੀ ਹੈਗੀ ਲੇਡੀ, ਉਸ ਤੋਂ ਦੋ ਅਣਪਛਾਤੇ ਜਿਹੜੇ ਹੈਗੇ ਆ ਆਪਣੇ ਬੰਦੇ, ਉਹਨਾਂ ਨੇ ਉਹਨਾਂ ਦਾ ਪਰਸ ਖੋਹ ਕੀਤਾ ਸੀਗਾ ਤੇ ਉਹਨਾਂ ਦੇ ਮੁਤਾਬਿਕ, ਲੇਡੀ ਦੇ ਮੁਤਾਬਿਕ ਇਹਦੇ ਵਿੱਚ 1,20,000 ਰੁਪਏ, ਉਹਨਾਂ ਦਾ ਇੱਕ ਮੋਬਾਈਲ ਤੇ ਇੱਕ ਜ਼ਰੂਰੀ ਕਾਗਜ਼ਾਤ ਵੀ ਸੀਗੇ। ਮੌਕੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਜਿਹੜੇ ਐਸਐਚਓ ਮਕਬੂਲਪੁਰਾ ਹੈਗੇ ਆ, ਉਹਨਾਂ ਨੇ ਪਰਚਾ ਨੰਬਰ 153 ਅਧੀਨ ਧਾਰਾ 304(2), 115(2), 3(5) ਤੇ 317(2) ਮਕਬੂਲਪੁਰਾ ਦਰਜ ਕੀਤਾ ਤੇ ਇਸ ਵਿੱਚ ਟੀਮ ਨੇ ਬੜੀ ਹੀ ਫੁਰਤੀ ਨਾਲ ਕੰਮ ਕੀਤਾ ਤੇ ਦੋ ਜਿਹੜੇ ਇਹਦੇ ਵਿੱਚ ਅਣਪਛਾਤੇ ਵਿਅਕਤੀ ਸੀਗੇ, ਉਹਨਾਂ ਨੂੰ 24 ਘੰਟਿਆਂ ਦੇ ਅੰਦਰ ਅੰਦਰ ਅਰੈਸਟ ਕੀਤਾ ਤੇ ਇਹਨਾਂ ਦੇ ਜਿਹੜੇ ਨਾਮ ਹੈਗੇ ਉਹ ਸਿਮਰਨਜੀਤ ਸਿੰਘ ਉਰਫ ਲਾਡੀ ਤੇ ਇੱਕ ਕੁਲਵਿੰਦਰ ਸਿੰਘ ਉਰਫ ਪਾਰਸ ਜਿਹੜੇ ਹੈਗੇ ਆ, ਇਹ ਸਾਨੂੰ ਹੋਏ ਆ, ਅਰੈਸਟ ਕੀਤਾ ਤੇ ਟੋਟਲ ਰਿਕਵਰੀ ਜਿਹੜੀ ਹੈਗੀ ਆ 94,000 ਜਿਹੜੀ ਹੈਗੀ ਰਿਕਵਰੀ ਹੋਈ ਹੈ ਪੈਸਿਆਂ ਦੀ ਤੇ ਇੱਕ ਮੋਬਾਈਲ ਫੋਨ ਤੇ ਜਿਹੜੇ ਉਹਨਾਂ ਦੇ ਬਾਕੀ ਜਿਹੜੇ ਇੰਪੋਰਟੈਂਟ ਕਾਗਜ਼ਾਤ ਸੀਗੇ, ਉਹ ਵੀ ਰਿਕਵਰ ਹੋਏ ਆ। ਨਾਲ ਜਿਹੜਾ ਇਹਦੇ ਵਿੱਚ ਇੱਕ ਜਿਹੜਾ ਇਹਨਾਂ ਦੇ ਵੱਲੋਂ, ਦੋਸ਼ੀਆਂ ਵੱਲੋਂ ਮੋਟਰਸਾਈਕਲ ਯਾਮਾਹਾ FZ ਹੈਗਾ, ਉਹ ਵੀ ਆਪਾਂ ਰਿਕਵਰ ਕਰ ਲਿਆ। Thank you.